ਕਾਰਵਾਈ ਦੀ ਮੰਗ ਇੱਕ ਅਲੱਗ ਪਰਚਾ ਜਿਹੜਾ ਹੋ ਰਿਹਾ ਵਾ, ਤੁਹਾਨੂੰ ਲੱਗਦਾ ਕਿ ਜਿਹੜੀ ਇਹਦੇ 'ਚ ਬੇਈਮਾਨੀ ਵਰਤੀ ਗਈ ਹੋਗੀ ਕਬਜ਼ੇ ਵਾਸਤੇ, ਕੋਈ ਪਿੱਛੇ ਵੱਡੇ ਸੰਰਕਸ਼ਣ ਰਾਜਨੇਤਾ ਵੀ ਹੋਣਗੇ?
ਬਿਲਕੁਲ, ਦੇਖੋ, ਅਸੀਂ ਅੱਜ ਸਾਰੇ ਜਿਹੜੇ ਕੱਲ ਕਮੇਟੀ ਚੌਧਰੀ ਯਸ਼ਪਾਲ ਜੀ ਨੇ ਸਾਰਿਆਂ ਨੇ ਇਹਨਾਂ ਨੇ ਬਣਾਈ ਸੀ, ਉਹ ਸਾਰੇ ਅਸੀਂ ਮਿਲਣ ਆਏ ਔਰ CP ਸਾਹਿਬ ਨੇ ਦੇਖੋ ਸਾਡੀ ਬਹੁਤ ਅੱਛੀ ਤਰ੍ਹਾਂ ਗੱਲ ਸੁਣੀ ਔਰ ਉਹਨਾਂ ਨੇ ਕੇਸ ਨੂੰ ਵੀ ਕਾਫੀ ਪਹਿਲੋਂ ਆਪ ਡਿਸਕਸ ਕੀਤਾ ਹੈ ਔਰ ਉਸ ਤੋਂ ਬਾਅਦ ਡੀਏ ਲੀਗਲ ਨੂੰ ਵੀ ਬੁਲਾ ਕੇ, ਕੁਝ ਵਕੀਲਾਂ ਨੂੰ ਬੁਲਾ ਕੇ ਉਹਨਾਂ ਨੇ ਆਰਡਰ ਕੀਤੇ ਨੇ ਵੀ ਇਸ ਕੇਸ ਨੂੰ ਵੀ ਦੁਬਾਰਾ ਜਿਹੜਾ ਵੇ ਦੇਖਿਆ ਜਾਵੇ ਵੀ ਇਹਦੇ 'ਚ ਕੁਝ ਦੱਸਿਆ ਹੋਰ ਜਾ ਰਿਹਾ ਹੈ, ਵਿੱਚ ਕੁਝ ਨਜ਼ਰ ਕੁਝ ਹੋਰ ਆ ਰਿਹਾ ਹੈ। ਉਹਦੇ ਬਾਰੇ ਵੀ ਉਹਨਾਂ ਨੇ ਡਿਊਟੀਆਂ ਲਗਾਤੀਆਂ ਨੇ। ਔਰ ਦੂਸਰਾ, ਜਿਸ ਤਰ੍ਹਾਂ ਦੱਸ ਰਹੇ ਸੀ ਚੌਧਰੀ ਯਸ਼ਪਾਲ ਜੀ ਵੀ ਜਿਹੜੇ ਕੁਝ ਗੁੰਡੇ ਲੋਕ ਨਾਲ ਆਏ ਸੀ, ਜਦੋਂ ਪੁਲਿਸ ਕੋਰਟ ਦੇ ਮੁਤਾਬਕ ਪੁਲਿਸ ਵਾਲੇ ਆ ਗਏ ਨਾਲ ਤੇ ਕੋਈ ਇਤਰਾਜ਼ ਤੇ ਕਰ ਨਹੀਂ ਰਿਹਾ, ਕੋਰਟ ਦੇ ਆਰਡਰ ਨੇ ਅਸੀਂ ਖਾਲੀ ਕਰ ਦੇਣਾ। ਪਰ ਜਿਹੜੇ ਗੁੰਡੇ ਲੋਕਾਂ ਨੇ ਨਾਲ ਆ ਕੇ ਉੱਥੇ ਹੁੱਲੜਬਾਜ਼ੀ ਕੀਤੀ, ਉਹ ਕੌਣ ਲੋਕ ਸਨ? ਉਹਨਾਂ ਨੂੰ ਦੇਖ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਔਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੇ ਆਰਡਰ ਕੀਤੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ, CP ਸਾਹਿਬ ਨੇ ਜਿਸ ਤਰੀਕੇ ਦੇ ਨਾਲ ਕਿਹਾ ਹੈ, ਸਾਨੂੰ ਇਨਸਾਫ ਮਿਲੇਗਾ ਔਰ ਜਿਹੜੇ ਲੋਕਾਂ ਨਾਲ ਧੱਕਾ ਹੋਇਆ ਹੈ, ਜਿਨ੍ਹਾਂ ਲੋਕਾਂ ਨੇ ਧੱਕਾ ਕੀਤਾ ਹੈ, ਧੱਕਾ ਕਰਨ ਵਾਲਿਆਂ ਨੂੰ ਵੀ ਉਹਨਾਂ ਨੇ ਕਿਹਾ, ਜਿਨ੍ਹਾਂ ਨੇ ਕੀਤਾ ਹੈ, ਉਹਨਾਂ ਦੇ ਪਰਚੇ ਦਰਜ ਹੋਣਗੇ ਔਰ ਜਿਹੜੇ ਲੋਕ ਉੱਥੋਂ ਬੇਘਰ ਹੋਏ ਨੇ, ਉਹਨਾਂ ਦੇ ਬਾਰੇ ਵੀ ਸੋਚ ਰਹੇ ਨੇ ਵੀ ਅਸੀਂ ਇਹਨਾਂ ਦਾ ਵੀ ਕੁਛ ਨਾ ਕੁਛ ਕਰਾਂਗੇ। ਔਰ ਅਸੀਂ ਧੰਨਵਾਦ ਕਰਨੇ ਹਾਂ CP ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਗੱਲ ਸੁਣ ਕੇ ਉਹਨਾਂ ਨੇ ਘੱਟੋ ਘੱਟ 1 ਘੰਟਾ, ਦੇਖੋ ਬਹੁਤ ਬਿਜੀ ਨੇ ਉਹ, 1 ਘੰਟਾ ਉਹਨਾਂ ਨੇ ਗੱਲ ਸੁਣ ਕੇ ਸਾਨੂੰ ਜਿਸ ਤਰੀਕੇ ਦੇ ਨਾਲ ਸਾਰਾ ਵਿਸ਼ਵਾਸ ਦਵਾਇਆ ਤੇ ਸਾਨੂੰ ਉਮੀਦ ਹੈ ਵੀ ਸਹੀ ਕਾਰਵਾਈ ਹੋਏਗੀ ਔਰ ਜਿਨ੍ਹਾਂ ਲੋਕਾਂ ਨੇ ਉੱਥੇ ਆ ਕੇ ਗੁੰਡਾਗਰਦੀ ਕੀਤੀ ਹੈ, ਉਹਨਾਂ ਨੂੰ ਸਜ਼ਾ ਵੀ ਮਿਲੇਗੀ।
ਸਰ, ਉੱਥੇ ਕੌਂਸਲਰ, ਜਿਹੜੇ ਕਿ ਕੌਂਸਲਰ ਪਤੀ ਵੀ ਜਿਹੜੇ ਉਹਦੇ ਵਿੱਚ ਨਾਮਜ਼ਦ ਹੋਏ ਨੇ, ਉਸ ਨੂੰ ਲੈ ਕੇ ਕਿਸ ਤਰ੍ਹਾਂ ਤੇ ਤੁਹਾਡਾ ਉਹ ਰਹੇਗਾ ਵੀ?
ਦੇਖੋ, ਕੋਈ ਵੀ ਹੈ ਜੀ, ਕੌਂਸਲਰ ਪਤੀ ਹੋਵੇ ਜਾਂ ਕੌਂਸਲਰ ਹੋਵੇ ਜਾਂ ਕੋਈ MLA ਹੋਵੇ, ਕੋਈ ਵੀ ਹੋਵੇ, ਜੇ ਕੋਈ ਗੁਨਾਹ ਕਰਦਾ ਹੈ ਤੇ ਉਹਨੂੰ ਸਜ਼ਾ ਤਾਂ ਮਿਲੇਗੀ। ਜੇ ਉਹਨਾਂ ਨੇ ਕੋਈ ਗੁਨਾਹ ਕੀਤਾ ਹੈ ਤੇ ਸਜ਼ਾ ਮਿਲੇਗੀ। ਜੇ ਉਹਨਾਂ ਨੇ ਕੁਝ ਨਹੀਂ ਕੀਤਾ ਤੇ ਠੀਕ ਹੈ, ਪਰਚੇ 'ਚ ਨਾਂ ਉਹਨਾਂ ਦੇ ਪਿਆ ਹੈ, ਮੈਂ ਦੇਖਿਆ ਸੀ, ਕਿਉਂਕਿ ਸਾਡੇ ਉਹ ਭਾਰਤੀ ਜਨਤਾ ਪਾਰਟੀ ਦੇ ਕੌਂਸਲਰ ਨੇ। ਤੇ ਜੇ ਉਹਨਾਂ ਨੇ ਕੁਝ ਆ ਕੇ ਸਬੂਤ ਹੋਣਗੇ, ਉੱਥੇ ਆਏ ਨੇ, ਜੋ ਕੀਤਾ ਉਹਨਾਂ ਨੇ, ਉਹਨੂੰ ਦੇਖਦੇ ਹੋਏ ਜੋ ਵੀ ਕਾਰਵਾਈ ਹੋਏਗੀ, ਹੋਏਗੀ। ਜੇ ਕੋਈ ਨਜਾਇਜ਼ ਨਾਂ ਵੀ ਉਹ ਕਰ ਰਿਹਾ ਵੀ ਮੇਰਾ ਨਜਾਇਜ਼ ਨਾਂ ਪਿਆ ਹੈ, ਜੇ ਨਜਾਇਜ਼ ਹੈ ਤਾਂ ਅਸੀਂ ਕਿਸੇ ਨੂੰ ਧੱਕਾ ਨਹੀਂ ਕਰਨਾ ਚਾਹੁੰਦੇ, ਪਰ ਜੇ ਕਿਸੇ ਨੇ ਕੋਈ ਗੁਨਾਹ ਕੀਤਾ ਹੈ ਤੇ ਉਸ ਨੂੰ ਮਾਫ ਵੀ ਨਹੀਂ ਕਰਾਂਗੇ।
ਕਾਨੂੰਨ ਤਾਂ ਆਪਣੀ ਕਾਰਵਾਈ ਕਰੇਗਾ, BJP ਵੱਲੋਂ ਵੀ ਕੁਝ ਕੀਤਾ ਜਾ ਰਿਹਾ ਹੈ?
ਬਿਲਕੁਲ, ਦੇਖੋ, BJP ਵੱਲੋਂ ਤੇ ਚਲੋ ਸਾਡੇ ਅੱਜ ਸਾਰੇ ਜਿਹੜੇ ਸਾਡੇ ਕਾਨੂੰਨ ਜੀ ਬੈਠੇ ਸੀ, ਚੌਧਰੀ ਯਸ਼ਪਾਲ ਜੀ, ਸਾਰੇ ਲੋਕ ਕਹਿ ਰਹੇ ਸੀ ਭਾਰਤੀ ਜਨਤਾ ਪਾਰਟੀ ਦਾ। ਮੈਂ ਕਹਿੰਦਾ ਜੀ ਭਾਰਤੀ ਜਨਤਾ ਪਾਰਟੀ ਦਾ ਸਵਾਲ ਨਹੀਂ। ਭਾਰਤੀ ਜਨਤਾ ਪਾਰਟੀ ਭਗਵਾਨ ਵਾਲਮੀਕੀ ਮਹਾਰਾਜ ਜੀ ਨੂੰ ਜਿੰਨਾ ਮੰਨਦੇ ਨੇ, ਓਨਾ ਕੋਈ ਨਹੀਂ ਮੰਨਦਾ। ਪਰ ਮੈਂ ਇਹ ਵਿਸ਼ਵਾਸ ਦਿਵਾਉਣਾ ਸਾਰੀ ਪਾਰਟੀ ਨੂੰ ਕਿ ਜਿਹੜੇ ਲੋਕ ਕਸੂਰਵਾਰ ਨੇ, ਜੇ ਉਹਨੇ ਕਸੂਰ ਕੀਤਾ ਹੈ ਤੇ ਸਜ਼ਾ ਮਿਲੇਗੀ, ਨਹੀਂ ਕਸੂਰ ਕੀਤਾ, ਆਪਣਾ ਉਹ ਦੱਸਣਗੇ, ਆਪਣਾ ਪੱਖ ਦੱਸਣਗੇ। ਕਸੂਰਵਾਰ ਹੋਣਗੇ ਤੇ ਇਹ ਵੀ ਉਹਨੂੰ ਸਜ਼ਾ ਕਿਉਂ ਦਿਵਾਉਣਗੇ? ਪਰ ਜੇ ਕਸੂਰਵਾਰ ਹੋਣਗੇ ਤੇ ਮਾਫ ਵੀ ਨਹੀਂ ਕੀਤਾ ਜਾਏਗਾ। ਇਹ ਸਾਡਾ ਕਲੀਅਰ ਹੈ।
Thank you.
ਕੀ ਅੱਜ ਆਸ਼ਵਾਸਨ ਦਿੱਤਾ ਗਿਆ?
ਕੱਲ ਦਾ ਜਿਹੜਾ ਪਰਸੋਂ ਦਾ ਮਾਮਲਾ ਜਿਹੜਾ ਇੰਡਸਟਰੀ ਏਰੀਆ ਦੇ ਵਿੱਚ ਮਕਾਨਾਂ ਦੀ ਢਹਿ ਢੇਰੀ ਦੇ ਨਾਲ ਸਾਡੇ ਧਾਰਮਿਕ ਗੁਰੂਆਂ ਦੀਆਂ ਮੂਰਤੀਆਂ ਜਿਹੜੀਆਂ ਵਾਲਮੀਕੀ ਮਹਾਰਾਜ ਦੀ, ਭੋਲੇ ਸ਼ੰਕਰ ਦੀ, ਮਾਂ ਸਰਸਵਤੀ ਦੀ, ਹਨੂੰਮਾਨ ਜੀ ਦੀ ਇਹ ਬੇਅਦਬੀ ਕੀਤੀ ਗਈ। ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਕੱਲ੍ਹ ਕਮੇਟੀ ਬਣਾਈ ਸੀਗੀ ਔਰ ਅੱਜ ਸਾਰੇ ਅਸੀਂ ਕਮੇਟੀ ਦੇ ਮੈਂਬਰ ਔਰ ਸਾਰੇ ਜਿਹੜੇ ਪੀੜਤ ਪਰਿਵਾਰ ਉਹਨਾਂ ਨੂੰ ਨਾਲ ਲੈ ਕੇ ਕਮਿਸ਼ਨਰ ਸਾਹਿਬ ਨੂੰ ਮਿਲੇ ਸੀਗੇ। ਉਹਨਾਂ ਨੇ ਕਾਫੀ ਡਿਸਕਸ਼ਨ ਹੋਈ ਹੈ। ਤਿੰਨ ਅਸੀਂ ਵਕੀਲ ਨਾਲ ਲੈ ਕੇ ਆਏ ਸੀਗੇ। ਜਿਹੜਾ ਜੱਜਮੈਂਟ ਦੇ ਆਰਡਰ ਦਿੱਤੇ ਗਏ ਆ, ਉਹਨਾਂ ਦੇ ਸੰਬੰਧ ਦੇ ਵਿੱਚ ਵੀ ਕਾਫੀ ਚਰਚਾ ਹੋਈ ਹੈ ਔਰ ਉਹਨਾਂ ਨੇ ਐਸਪੀ ਰਮਨਜੀਤ ਭੁੱਲਰ ਜੀ ਦੀ ਡਿਊਟੀ ਲਾਤੀ ਹੈ ਕਿ ਲੀਗਲ ਡੀਏ ਦੇ ਨਾਲ ਤੁਸੀਂ ਬਹਿ ਕੇ ਡਿਸਕਸ਼ਨ ਕਰ ਲਓ। ਔਰ ਜਿਹੜੇ ਹੋਰ ਗੁੰਡੇ ਅਨਸਰ ਆਏ ਸੀਗੇ ਉੱਥੇ ਕਬਜ਼ਾ ਦਿਵਾਉਣ ਲਈ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਨ ਲਈ ਵੀ।
ਪਰਚਾ ਤਾਂ ਦਰਜ ਹੋ ਗਿਆ ਨਾ?
ਇੱਕ ਹੋਰ ਪਰਚਾ
ਇੱਕ ਹੋਰ ਦਰਜ ਹੋਊਗਾ ਜੀ ਉਹਨਾਂ ਦੇ ਖਿਲਾਫ। ਉਹਦੇ ਵੀ ਆਰਡਰ ਕਰਤੇ ਬੜੇ ਵਧੀਆ ਤਰੀਕੇ ਨਾਲ।
ਗੁੰਡਾ ਐਕਟ ਦਾ।
ਸਾਡੀ ਜਿਹੜੀ ਆ ਉਹਨਾਂ ਨੇ ਸੀਪੀ ਸਾਹਿਬ ਨੇ ਗੱਲ ਸੁਣੀ ਹੈ, ਸਾਡੇ ਸਾਰੇ ਜਿਹੜੇ ਪਰਿਵਾਰ ਆ ਉਹਨਾਂ ਦੇ ਦਿੱਕਤਾਂ ਸੁਣੀਆਂ ਤੇ ਸਾਨੂੰ ਵਧੀਆ ਤਰੀਕੇ ਨਾਲ ਸਾਡੀ ਜਿਹੜੀ ਮੀਟਿੰਗ ਹੋਈ ਹੈ।
ਨਹੀਂ, ਹੁਣ ਮੰਗ ਕੀ ਕਰਦੇ ਹੋ? ਗ੍ਰਿਫਤਾਰੀ ਹੋਈ ਕਿ ਨਹੀਂ ਹੋਈ?
ਹੁਣ ਸਾਡੀ ਡਿਮਾਂਡ ਹੈ ਜਿਹੜੀ ਉਹਨਾਂ ਨੂੰ ਨਵਾਂ ਪਰਚਾ ਦਰਜ ਕਰਨ ਲਈ ਔਰ ਪਲੱਸ ਜਿਹੜੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਹੈ, ਜਿਹੜੇ ਉੱਥੇ ਗੁੰਡਾਗਰਦੀ ਕਰਨ ਲਈ ਆਏ ਸੀ, ਤੇ ਉਹਨਾਂ ਨੂੰ ਅਰੈਸਟ ਕਰਨ ਦੀ ਮੰਗ।
ਜਿਹੜੀ ਡਿਗਰੀਆਂ ਸੀਗੀਆਂ ਤੁਹਾਡੇ ਕੋਲ, ਜਿਹੜੇ ਜਿਹੜੇ ਉੱਥੇ ਰਹਿੰਦੇ ਸੀ ਉਹਨਾਂ ਕੋਲ ਡਿਗਰੀਆਂ ਸੀਗੀਆਂ, ਉਸ ਡਿਗਰੀਆਂ ਦੇ ਕੋਈ ਮਹੱਤਵ ਨਹੀਂ ਸੀਗਾ? ਕਿਉਂਕਿ ਉਹ ਡਿਗਰੀਆਂ ਤੋਂ ਬਾਅਦ ਰਜਿਸਟਰੀ ਹੁੰਦੀ ਹੈ ਤੇ ਲੇਕਿਨ ਉਹ ਡਿਗਰੀਆਂ ਦਿਖਾਈਆਂ ਗਈਆਂ, ਇਸ ਬਿਹਾਫ ਦੇ ਉੱਤੇ ਫਿਰ ਸੁਪਰੀਮ ਕੋਰਟ ਨੇ ਇਹ ਹਦਾਇਤ ਦਿੱਤੀ।
ਉਹੀ ਕਾਫੀ ਉਹਦੇ ਵਿੱਚ ਪ੍ਰੋਬਲਮਸ ਹੈਗੀਆਂ ਨੇ। ਸੀਪੀ ਸਾਹਿਬ ਦੇ ਨਾਲ ਜਿਹੜੇ ਸਾਡੇ ਨਾਲ ਤਿੰਨ ਵਕੀਲ ਸੀਗੇ, ਉਹਨਾਂ ਨੇ ਕਾਫੀ ਲੰਬੀ ਚਰਚਾ ਕੀਤੀ। ਉਹਨੂੰ ਦੇਖਦੇ ਹੋਏ ਵੀ ਇਹਦੇ ਵਿੱਚ ਕਿਤੇ ਨਾ ਕਿਤੇ ਕਮੀ ਹੈ ਤੇ ਭੁੱਲਰ ਸਾਹਿਬ ਦੀ, ਐਸਪੀ ਸਾਹਿਬ ਦੀ ਡਿਊਟੀ ਲਾਤੀ ਹੈ ਤੇ ਸਾਡੇ ਤਿੰਨੋਂ ਵਕੀਲ ਬਹਿ ਕੇ ਉਹਨਾਂ ਨਾਲ ਸਾਰੀ ਚਰਚਾ, ਜਿਹੜੇ ਲੀਗਲ ਡੀਏ ਨੇ ਸਾਡੇ, ਉਹਨਾਂ ਨਾਲ ਬਹਿ ਕੇ ਚਰਚਾ ਕਰਕੇ ਸਾਰਾ ਉਹਦਾ ਰਿਜ਼ਲਟ ਸਾਹਮਣੇ ਆਇਆ।
ਠੀਕ ਹੈ, thank you. ਹਾਂਜੀ।
ਚਾਹੀਦਾ ਸੀ ਵੀ ਆਪਣਾ ਪੱਖ ਰੱਖਦਾ, ਜੇ ਉਹ ਸਹੀ ਸੀ ਆਪਣਾ ਪੱਖ ਰੱਖਦਾ। ਉਲਟਾ ਉਹ ਸਾਡੇ ਸਮਾਜ ਦੇ ਨਾਲ ਐਡਾ ਧੱਕਾ ਕਰਕੇ, ਮੂਰਤੀਆਂ ਤੋੜ ਕੇ, ਉਹ ਥ੍ਰੈਟ ਕਰਕੇ ਇਦਾਂ ਦੀਆਂ ਪੋਸਟਾਂ ਪਾ ਰਿਹਾ ਵੀ चुनौतियों से जंगल में शेर घायल हुआ, ਵੀ ਇਹ ਨਹੀਂ ਹੁਆ ਉਹ, ਮਤਲਬ ਉਹਦੀ ਕੋਈ ਉਹ ਉਹ ਕੋਈ ਪੋਲੀਟੀਕਲ ਉਹਦੀ ਮਨਸ਼ਾ ਨਹੀਂ ਹੈਗੀ, ਉਹ ਇੱਕ ਗੈਂਗਸਟਰਾਂ ਵਾਲੀ ਆ ਦੇਖੋ ਥਿਊਰੀ ਹੈ, ਜਿਵੇਂ ਕਤਲ ਕਰਕੇ ਗੈਂਗਸਟਰ ਪਾ ਦਿੰਦੇ ਆ ਵੀ ਅਸੀਂ ਜ਼ਿੰਮੇਵਾਰੀ ਲੈਂਦੇ ਆ, ਏਦਾਂ ਹੀ ਉਹਨੇ ਪੋਸਟ ਪਾਤੀ ਵੀ ਸ਼ੇਰ ਘਾਇਲ ਹੋਇਆ, ਸ਼ੇਰ ਦਾ ਕੁਝ ਨਹੀਂ ਵਿਗੜਿਆ।
ਸਾਹਮਣੇ ਦਿਖਾਓ।
ਉਹਨੂੰ ਚਾਹੀਦਾ ਸੀ ਆਪਣਾ ਪੱਖ ਰੱਖਦਾ ਜੇ ਉਹ ਸੱਚਾ ਹੁੰਦਾ। ਸਾਡੇ ਕੋਲ ਗਵਾਹ ਨੇ, ਉਹਦੀ ਹੈ ਜੀ।
ਇਹ ਉਹਨਾਂ ਦੀ ਇਹ ਉਹਦੀ।
ਜਤਿੰਦਰ ਗੋਰੀਆਂ ਦੀ। ਸਾਡੇ ਕੋਲ ਮੌਕੇ ਦੇ ਗਵਾਹ ਨੇ ਜਿਨ੍ਹਾਂ ਨੇ FIR ਕਰਾਈ ਹੈ। ਦੇਖੋ ਮੌਕੇ ਦੇ ਗਵਾਹ ਸੀਗੇ, ਉਹਨਾਂ ਨਾਲ ਧੱਕਾ ਮੁੱਕੀ ਹੋਈ ਹੈ, ਉਹਨੇ ਆਪ ਕੀਤੀ ਹੈ, ਠੀਕ ਹੈ ਨਾ? ਉਹ ਆਪ ਪੂਰਾ ਇਨਵੋਲਵ ਸੀਗਾ, ਉਹਨੂੰ ਚਾਹੀਦਾ ਸੀ ਆਪਣਾ ਪੱਖ ਰੱਖਦਾ। ਇਹ ਨਹੀਂ ਕਿ ਉਹ ਸਾਡੇ ਪੂਰੇ ਸਮਾਜ ਨੂੰ ਚੈਲੰਜ ਕਰੇ। ਇਹ ਤਾਂ ਚੈਲੰਜ ਕਰ ਰਿਹਾ ਨਾ, ਪੂਰੇ ਵਾਲਮੀਕੀ ਸਮਾਜ ਨੂੰ ਧਮਕੀ ਦੇ ਰਿਹਾ।
ਹੁਣ ਸੀਪੀ ਸਾਹਿਬ ਦੀ
ਸੀਪੀ ਸਾਹਿਬ ਨੇ ਪੂਰਾ ਆਸ਼ਵਾਸਨ ਦਿੱਤਾ। ਜਿਹੜੀ ਵੀ ਗੁੰਡਾਗਰਦੀ ਹੋਈ ਹੈ, ਜਿਹੜੀ ਤਾਂ ਕੱਲ FIR ਹੋਈ ਸੀ, ਉਹ ਹੋਈ ਸੀਗੀ ਜਿਹੜੀ ਧਾਰਮਿਕ ਭਾਵਨਾ ਵਾਲੀ ਤੇ SC ST act ਦੀ। ਸੀਪੀ ਸਾਹਿਬ ਨੇ ਕਹਿਤਾ ਕਿ ਗੁੰਡਾ ਐਕਟ ਲਾ ਕੇ ਇੱਕ ਜਿਹੜੀ ਹੋਰ ਜਿਹੜੀ FIR ਆ, ਜਿਹੜੇ ਵੀ ਦੋਸ਼ੀ ਨੇ, ਕਿਉਂਕਿ ਅਸੀਂ ਸਾਰਿਆਂ ਨੂੰ ਤਾਂ ਜਾਣਦੇ ਸੀ ਨਾ, ਸਾਡਾ ਕਿਸੇ ਨਾਲ ਕੋਈ।